ਸਤਿ ਸ੍ਰੀ ਅਕਾਲ ਦੋਸਤੋ, agriculture farming ਚੈਨਲ ਤੇ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਬਾਸਮਤੀ ਦੇ ਰੇਟ ਦੇ ਬਾਰੇ ਗੱਲਬਾਤ ਕਰਾਂਗੇ। ਦੋਸਤੋ, ਸੰਗਰੂਰ ਮੰਡੀ ਦੇ ਜਿਹੜੇ ਬਾਸਮਤੀ ਦੇ ਰੇਟ ਨੇ, ਉਹ ਇਸ ਤਰ੍ਹਾਂ ਨੇ ਕੁਛ। 1509 ਆ ਜਿਹੜੀ, ਉਹ 2800 ਤੋਂ ਲੈ ਕੇ 3220 ਰੁਪਏ ਤੱਕ ਜਿਹੜੀ ਲੱਗੀ ਆ। ਅੱਜ ਦਾ ਰੇਟ ਆ ਜੋ 1509 ਦਾ। ਅਤੇ ਸੰਗਰੂਰ ਮੰਡੀ ਦੇ ਵਿੱਚ 1847 2500 ਤੋਂ 2950 ਰੁਪਏ ਲੱਗੀ ਆ ਅਤੇ 1121 3000 ਤੋਂ 3300 ਰੁਪਏ ਤੱਕ ਜਿਹੜੀ ਲੱਗੀ ਆ ਅਤੇ 1718 ਦਾ ਜਿਹੜਾ ਰੇਟ ਆ ਸੰਗਰੂਰ ਮੰਡੀ ਦੇ ਵਿੱਚ 2900 ਤੋਂ 3150 ਰੁਪਏ ਜੋ ਅੱਜ ਦਾ ਡੇਟ ਦੇ ਵਿੱਚ ਜਿਹੜਾ ਰਿਹਾ ਹੈਗਾ ਗਾ। ਹਰਿਆਣਾ ਦੇ ਵਿੱਚ ਘਰੌਂਡਾ ਮੰਡੀ ਦਾ ਜਿਹੜਾ 1509 ਦਾ ਰੇਟ ਆ, ਉਹ 3000 ਰਿਹਾ ਹੈਗਾ ਗਾ ਅਤੇ ਕਰਨਾਲ ਮੰਡੀ ਦੇ ਵਿੱਚ 1509 ਦਾ ਰੇਟ 2900 ਰੁਪਏ ਜਿਹੜਾ ਰਿਹਾ ਹੈਗਾ ਗਾ ਅਤੇ ਤਰਾਵੜੀ ਮੰਡੀ ਦੇ ਵਿੱਚ ਜਿਹੜਾ 2825 ਰੁਪਏ ਜਿਹੜਾ 1509 ਦਾ ਰੇਟ ਅੱਜ ਰਿਹਾ ਹੈਗਾ ਗਾ ਅਤੇ 1509 ਦਾ ਰੇਟ ਫਤਿਹਾਬਾਦ ਮੰਡੀ ਦੇ ਵਿੱਚ 2950 ਤੋਂ 3155 ਰੁਪਏ ਜਿਹੜਾ ਰਿਹਾ ਹੈਗਾ ਗਾ ਅਤੇ 1847 ਦਾ ਰੇਟ ਆ ਜਿਹੜਾ ਫਤਿਹਾਬਾਦ ਮੰਡੀ ਦੇ ਵਿੱਚ 2700 ਤੋਂ 2880 ਰੁਪਏ ਤੱਕ ਜਿਹੜਾ ਅੱਜ ਦਾ ਰਿਹਾ ਹੈਗਾ ਗਾ ਅਤੇ ਬਰਵਾਲਾ ਮੰਡੀ ਦੇ ਵਿੱਚ 1509 ਦਾ ਰੇਟ 3081 ਰੁਪਏ ਜਿਹੜਾ ਰਿਹਾ ਹੈਗਾ ਗਾ ਅਤੇ 1847 ਦਾ ਰੇਟ ਆ ਜਿਹੜਾ, ਉਹ 2700 ਰੁਪਏ ਤੱਕ ਜਿਹੜਾ ਰਿਹਾ ਹੈਗਾ ਗਾ। ਰਣੀਆਂ ਮੰਡੀ ਦੇ ਵਿੱਚ 1509 ਦਾ ਰੇਟ 3026 ਰੁਪਏ ਰਿਹਾ ਹੈਗਾ ਗਾ। ਸਰਸਾ ਮੰਡੀ ਦੇ ਵਿੱਚ 1509 ਦਾ ਰੇਟ 3114 ਰੁਪਏ ਜਿਹੜਾ ਰਿਹਾ ਹੈਗਾ ਗਾ ਅਤੇ ਉਲਕਾਣਾ ਮੰਡੀ ਦੇ ਵਿੱਚ ਜਿਹੜਾ 1509 ਦਾ ਰੇਟ ਆ 3041 ਰੁਪਏ ਜਿਹੜਾ ਰਿਹਾ ਹੈਗਾ ਗਾ ਅਤੇ 1847 ਦਾ ਰੇਟ ਆ ਜਿਹੜਾ, ਉਹ 2800 ਰੁਪਏ ਰਿਹਾ ਹੈਗਾ ਗਾ। ਸਮਾਲਖਾ ਮੰਡੀ ਦੇ ਵਿੱਚ 1509 ਦਾ ਰੇਟ 3006 ਰੁਪਏ ਰਿਹਾ ਅਤੇ ਹਾਂਸੀ ਮੰਡੀ ਦੇ ਵਿੱਚ 1509 ਦਾ ਰੇਟ 3000 ਰੁਪਏ ਰਿਹਾ ਹੈਗਾ ਗਾ ਅਤੇ ਰਤੀਆ ਮੰਡੀ ਦੇ ਵਿੱਚ 1509 ਦਾ ਰੇਟ 3211 ਰੁਪਏ ਅਤੇ ਗੁਹਾਵਾ ਮੰਡੀ ਦੇ ਵਿੱਚ 1509 ਦਾ ਰੇਟ 3087 ਰੁਪਏ ਅਤੇ ਜਲਾਵਾ ਮੰਡੀ ਦੇ ਵਿੱਚ ਜਿਹੜਾ 1509 ਦਾ ਰੇਟ 3113 ਰੁਪਏ ਅਤੇ ਖਨੌਰ ਮੰਡੀ ਦੇ ਵਿੱਚ 1509 ਦਾ ਰੇਟ 3001 ਰੁਪਏ ਅਤੇ 1718 ਦਾ ਜਿਹੜਾ ਰੇਟ ਆ 3451 ਰੁਪਏ ਰਿਹਾ ਹੈਗਾ ਗਾ ਅਤੇ ਨਰਵਾਣਾ ਮੰਡੀ ਦੇ ਵਿੱਚ 2950 ਰੁਪਏ ਜਿਹੜਾ 1509 ਦਾ ਰੇਟ ਰਿਹਾ ਹੈਗਾ ਗਾ ਅਤੇ ਟੋਹਾਵਾ ਮੰਡੀ ਦੇ ਵਿੱਚ 1509 ਦਾ ਰੇਟ, 1500 ਜਿਹੜਾ 9 ਦਾ ਰੇਟ ਹੈਗਾ, ਉਹ 3110 ਰੁਪਏ ਰਿਹਾ ਹੈਗਾ ਗਾ ਅਤੇ ਕੋਟਕਪੂਰਾ ਮੰਡੀ ਦੇ ਵਿੱਚ 1509 ਦਾ ਰੇਟ 3275 ਰੁਪਏ ਰਿਹਾ ਹੈਗਾ ਗਾ। ਖਨੌਰੀ ਮੰਡੀ ਦੇ ਵਿੱਚ 1509 ਦਾ ਰੇਟ 3100 ਰੁਪਏ ਜਿਹੜਾ ਅੱਜ ਦੀ ਡੇਟ ਦੇ ਵਿੱਚ ਰਿਹਾ ਹੈਗਾ ਗਾ।
ਸੋ ਦੋਸਤੋ, ਉਮੀਦ ਹੈ ਜੋ ਕਿ ਹੁਣ ਬਹੁਤ ਜ਼ਿਆਦਾ ਬਾਸਮਤੀ ਜਿਹੜੇ ਝੋਨੇ ਦੇ ਰੇਟ ਦੇ ਵਿੱਚ ਗਿਰਾਵਟ ਆ ਗਈ ਸੀ, ਉਮੀਦ ਹੈ ਕਿ ਹੁਣ ਥੋੜ੍ਹੀ ਥੋੜ੍ਹੀ ਕਰਕੇ ਜਿਹੜੀ ਇਹ ਉੱਪਰ ਨੂੰ ਜਾਵੇਗੀ। ਆਉਣ ਵਾਲੇ ਕਿਸਾਨਾਂ ਦਾ ਜਿਹੜਾ ਕੁਝ ਨਾ ਕੁਝ ਹੋ ਸਕਦਾ, ਰੇਟ ਦੇ ਵਿੱਚ ਵਾਧਾ ਦੇਖਣ ਨੂੰ ਜਿਹੜਾ ਮਿਲ ਸਕਦਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।